ਸਰਕਾਰ ਵੱਲੋਂ ਇੱਕ ਭਾਰਤ ਬ੍ਰਾਂਡ ਜਿਹੜੇ ਚਾਵਲ ਆਮ ਲੋਕਾਂ ਦੇ ਵਿੱਚ 29 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਡਿਵਾਈਡ ਕੀਤੇ ਜਾਣ, ਡਿਸਟਰੀਬਿਊਟ ਕੀਤੇ ਜਾਂਦੇ ਆ। ਉਹਦੇ ਸੰਬੰਧ ਵਿੱਚ ਗੌਰਮੈਂਟ ਨੇ, ਇੰਡੀਆ ਗੌਰਮੈਂਟ ਨੇ ਟੈਂਡਰਿੰਗ ਕੀਤੀ ਸੀਗੀ। ਟੈਂਡਰ ਜੋ ਹੋਏ ਸੀਗੇ, ਉਹ ਇੱਕ 18 ਰੁਪਏ 59 ਪੈਸੇ ਦੇ ਹਿਸਾਬ ਨਾਲ ਟੈਂਡਰਿੰਗ ਕੀਤੀ ਹੈਗੀ ਵੀ 1 ਕਿੱਲੋ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਬੰਦਿਆਂ ਨੂੰ ਟੈਂਡਰ ਦਿੱਤਾ ਗਿਆ ਸੀਗਾ। ਅਤੇ ਸਾਡੇ ਜਿਹੜਾ ਟੋਟਲ ਪੰਜਾਬ ਦੇ ਵਿੱਚ ਕਰੀਬ 70 ਕਰੋੜ 70,000 ਜਿਹੜੀ ਮੀਟ੍ਰਿਕ ਟਨ ਦਾ ਜਿਹੜਾ ਟੈਂਡਰ ਹੋਇਆ ਹੈਗਾ, ਜੋ ਕਰੀਬ 135 ਕਰੋੜ ਦਾ ਪ੍ਰੋਜੈਕਟ ਹੈਗਾ ਇੰਡੀਆ ਗੌਰਮੈਂਟ ਦਾ। ਉਹਦੇ ਵਿੱਚੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ, ਜਿਹੜੇ ਸ਼ੈਲਰ ਮਾਲਕ ਨੇ, ਉਹ ਟੈਂਡਰ ਜਿਹੜੇ ਲੈ ਰਹੇ ਨੇ, ਉਹਨਾਂ ਨੂੰ ਟੈਂਡਰਿੰਗ ਦੇ ਵਿੱਚ ਜਿਹੜਾ ਮਾਲ ਵੇਚਣਾ ਹੈਗਾ, ਉਹਦੇ ਸਿਸਟਮ ਇਹ ਹੁੰਦਾ ਵੀ ਜਿਵੇਂ ਸਭ ਤੋਂ ਪਹਿਲਾਂ ਟੈਂਡਰ ਦੀ ਅਲੋਟਮੈਂਟ ਹੁੰਦੀ ਹੈ। ਟੈਂਡਰ ਅਲੋਟਮੈਂਟ ਕਰਨ ਦੇ ਉੱਤੇ ਗੌਰਮੈਂਟ ਨੇ 1000 ਮੀਟ੍ਰਿਕ ਟਨ ਦਾ ਜੈ ਨਰਿੰਦਰ ਕਰਕੇ ਇੱਕ ਫਰਮ ਹੈਗੀ ਫਤਿਹਾਬਾਦ ਦੀ, ਉਸ ਫਰਮ ਦੇ ਨਾਲ ਮਤਲਬ ਇੱਕ ਟੈਂਡਰਿੰਗ ਹੋਈ ਸੀਗੀ 1000 ਮੀਟ੍ਰਿਕ ਟਨ ਦੀ। ਤਾਂ 1000 ਮੀਟ੍ਰਿਕ ਟਨ ਦੇ ਵਿੱਚ ਉਹਨੂੰ 18 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਟੈਂਡਰ ਦਿੱਤਾ ਗਿਆ ਸੀ ਗੌਰਮੈਂਟ ਵੱਲੋਂ। ਅਤੇ ਉਸ ਦੇ ਵਿੱਚ 18 ਰੁਪਏ ਤੋਂ ਬਾਅਦ ਉਹਨਾਂ ਨੇ ਇਸ ਟੈਂਡਰ ਨੂੰ ਮਤਲਬ 29 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਅੱਗੇ ਪਬਲਿਕ ਦੇ ਵਿੱਚ ਸਪਲਾਈ ਕਰਨਾ ਸੀਗਾ, ਜਿਹਦੇ ਵਿੱਚ ਸਾਰੇ ਖਰਚੇ ਸੀਗੇ, ਜੋ ਉਹਦਾ ਲੌਜਿੰਗ ਦਾ ਖਰਚਾ, ਜੋ ਉਹਦਾ ਅੱਗੇ ਉਹਨੂੰ ਲੋਡ ਕਰਕੇ ਲਿਜਾਣਾ ਸੀ ਹਰਿਆਣਾ ਦੇ ਵਿੱਚ, ਪਲੱਸ ਜਿਹੜੇ ਉਹ ਬੈਗਜ਼ ਸੀਗੇ ਉਹਨਾਂ ਦੀ ਸਾਰੀ ਉਹਦੀ ਛਪਾਈ ਵਗੈਰਾ, ਬੈਗਜ਼ ਦੇ ਵਿੱਚ ਜੋ ਭਰਾਈ ਹੋਣੀ ਸੀ, ਉਹ ਸਾਰੀ 5 ਤੋਂ 10 ਕਿੱਲੋ ਦਾ ਜਿਹੜਾ ਇੱਕ ਬੈਗ ਤਿਆਰ ਹੁੰਦਾ ਸੀਗਾ ਇਹਦੇ 'ਚ। ਤਾਂ ਇਹਨਾਂ ਨੂੰ ਕਰੀਬ 1 ਕਰੋੜ 15 ਲੱਖ ਰੁਪਇਆ ਐਕਸੈਸ ਉਸ ਦੇ ਵਿੱਚ ਖਰਚਾ ਪਲੱਸ ਜੋ ਬੈਨੀਫਿਟ ਸੀ ਉਹ ਮਿਲਣਾ ਸੀਗਾ। ਅਤੇ ਜੋ ਬਹੁਤ ਵਧੀਆ ਗੌਰਮੈਂਟ ਵੱਲੋਂ ਇਹ ਪਾਲਿਸੀ ਕੀਤੀ ਗਈ ਸੀ ਤਾਂ ਕਿ ਇਹ ਮਿਲਿੰਗ ਜਿਹੜੀ ਹੈ, ਜਿਹੜੇ ਗਰੀਬੀ ਜਿਹੜੀ ਹੈਗੀ ਉਹ ਪੈਰਲਲ ਰਹੇ ਅਤੇ ਜਿਹੜੀ ਮਹਿੰਗਾਈ ਜਿਹੜੀ ਸਾਡੀ ਉਹ ਠੀਕ ਰਹੇ। ਇਸ ਕਰਕੇ ਕੋਈ ਜ਼ਿਆਦਾ ਮਤਲਬ ਲੋਕਾਂ ਨੂੰ 'ਤੇ ਬੋਝ ਨਾ ਪਵੇ, ਇਸ ਕਰਕੇ ਇਹ 29 ਰੁਪਏ ਕਿੱਲੋ ਦੇ ਹਿਸਾਬ ਨਾਲ ਜਿਹੜਾ ਗੌਰਮੈਂਟ ਨੇ ਇਹ ਕੱਢਿਆ ਹੋਇਆ ਹੈਗਾ। ਅਤੇ ਇਸ ਦੇ ਵਿੱਚ ਇਹਨਾਂ ਨੇ ਇੱਕ ਜਿਹੜਾ ਮਿਲਰ ਹੈ, ਜਿਹੜੇ ਆਪਣੇ ਟੈਂਡਰਕਾਰ ਸੀਗਾ, ਉਹਨੇ, ਕਿਉਂਕਿ ਮਿਲਰਸ ਜਿਹੜੇ ਨੇ ਉਹਨਾਂ ਨੂੰ ਕੁਛ ਮੈਂ ਪਿੱਛੇ ਜੇ ਜ਼ਿਆਦਾ ਗਰਮੀ ਹੋਣ ਕਰਕੇ ਜਿਹੜਾ ਮੈਂ ਇਹਦੇ 'ਚ ਜੀ ਝੋਨੇ ਦੇ ਵਿੱਚ ਇਹਨਾਂ ਨੂੰ ਜਦੋਂ ਟੈਂਡਰ ਦੇ ਵਿੱਚ ਇੱਕ 67-33 ਦੇ ਹਿਸਾਬ ਨਾਲ ਇਹਨਾਂ ਨੇ ਚਾਵਲ ਕੱਢ ਕੇ ਦੇਣੇ ਹੁੰਦੇ ਹੈਗੇ, ਜੋ ਕਿ ਇਹਨਾਂ ਨੂੰ 65 ਦੇ ਹਿਸਾਬ ਨਾਲ, ਕਰੀਬ 65% ਦੇ ਹਿਸਾਬ ਨਾਲ ਜਿਹੜਾ ਚਾਵਲ ਇਹਨਾਂ ਤੋਂ ਨਿਕਲ ਰਿਹਾ ਅਤੇ ਬਾਕੀ ਇਹਨਾਂ ਤੋਂ ਪੂਰਾ ਨਹੀਂ ਸੀ ਹੋ ਰਿਹਾ। ਇਹਨਾਂ ਨੇ ਫਿਰ ਉਸ ਸਕੀਮ ਵਾਲੇ ਬੰਦਿਆਂ ਨਾਲ ਇੱਕ ਦਲਾਲ ਲੱਭ ਕੇ ਇੱਕ ਗੱਲ ਕੀਤੀ ਵੀ ਇਸ ਟੈਂਡਰ ਨੂੰ ਜਿਹੜਾ ਹੈਗਾ ਕਿਸ ਤਰੀਕੇ ਨਾਲ ਆਪਾਂ ਇਹਦੇ 'ਚ ਬੈਨੀਫਿਟ ਲੈ ਸਕਦੇ ਹੈਗੇ। ਤਾਂ ਉਸ ਬੈਨੀਫਿਟ ਨੂੰ ਲੈਂਦੇ ਹੋਏ ਇਹਨਾਂ ਨੇ ਕਰੀਬ ਜਿਹੜਾ ਇਹ ਜੈ ਜੋਗਿੰਦਰ ਜਿਹੜੀ ਫਰਮ ਸੀਗੀ, ਉਸ ਫਰਮ ਦੇ ਨਾਲ ਟਾਈ ਅਪ ਕੀਤਾ। ਉਹਦਾ ਇੱਕ ਦਲਾਲ ਇੱਥੋਂ ਇਹਨਾਂ ਨੇ ਲੱਭਿਆ। ਉਸ ਦਲਾਲ ਨੇ ਇਹਨਾਂ ਨਾਲ ਗੱਲ ਕਰਨ ਉਪਰੰਤ ਇਹਨਾਂ ਨੂੰ 34 ਰੁਪਏ ਕਿੱਲੋ ਦੇ ਹਿਸਾਬ ਨਾਲ ਇਹਨਾਂ ਨਾਲ ਡੀਲ ਕਰ ਲਈ, 33 ਰੁਪਏ 70 ਪੈਸੇ ਦੇ ਨਾਲ ਪ੍ਰਤੀ ਕਿੱਲੋ ਦੇ ਹਿਸਾਬ ਨਾਲ, ਜੋ ਕਿ 33 ਰੁਪਏ ਜਿਹੜਾ 1000 ਮੀਟ੍ਰਿਕ ਟਨ ਹੈ, 10,000 ਕੁਇੰਟਲ ਦੇ ਕਰੀਬ ਟੋਟਲ ਜਿਹੜਾ ਇਹਨੂੰ ਟੈਂਡਰ ਹੋਇਆ ਸੀਗਾ। ਅਤੇ ਉਹਦੇ ਹਿਸਾਬ ਨਾਲ ਇਹਨੇ ਜਿੱਥੇ ਜਿੱਥੇ ਗੋਡਾਊਨ ਦੇ ਵਿੱਚ ਇਹਨਾਂ ਨੂੰ ਅਲੋਟਮੈਂਟ ਹੋਈ ਸੀਗੀ, ਉਹ ਅਲੋਟਮੈਂਟ ਦੇ ਹਿਸਾਬ ਨਾਲ ਇਹਨਾਂ ਨੇ ਅੱਗੇ ਉਹ ਸ਼ੈਲਰ ਮਾਲਕਾਂ ਦੇ ਨਾਲ ਡੀਲ ਕਰ ਲਈ। ਜਿਹੜੇ ਬੈਗ ਭਰਨੇ ਸੀਗੇ, ਉਹ ਬੈਗ ਵੀ ਨਹੀਂ ਭਰੇ, ਨਾ ਤਾਂ ਉਹਦਾ ਕੋਈ ਖਰਚਾ ਦਿੱਤਾ ਗਿਆ ਗੌਰਮੈਂਟ ਦਾ ਅਤੇ ਨਾ ਹੀ ਉਹਦੇ 'ਚ ਕੋਈ ਢੋਆ ਢੁਆਈ ਦਾ ਖਰਚਾ ਕੀਤਾ। ਜਿੱਥੋਂ ਉਹਨਾਂ ਨੇ ਚੱਕਿਆ, ਬਿਲਕੁਲ ਨੇੜੇ ਦੇ ਸ਼ੈਲਰਾਂ ਵਾਲਿਆਂ ਨਾਲ ਗੱਲ ਕਰਕੇ ਮਿਲਰਜ਼ ਨੇ ਨਾਲ ਉਹ ਜਿਹੜਾ ਮਾਲ ਜਿਹੜਾ ਹਰਿਆਣਾ ਦੇ ਵਿੱਚ ਲੈ ਕੇ ਜਾਣਾ ਸੀ, ਉਹ ਪੰਜਾਬ ਦੇ ਵਿੱਚ ਹੀ ਜਿਹੜੇ ਜਿੱਥੇ ਜਿੱਥੇ ਨੇੜੇ ਵਾਲੇ ਲੱਭੇ। ਇੱਥੇ ਕੁੱਤੀਵਾਲ ਇੱਕ ਮਿੱਲ ਹੈਗੀ ਅੰਜਨਾ ਰਾਈਸ ਮਿੱਲ ਦੇ ਵਿੱਚ, ਉਸ ਅੰਜਨਾ ਰਾਈਸ ਮਿੱਲ ਦੇ ਵਿੱਚ ਇਹਨਾਂ ਨੇ ਉਹ ਦੋ ਗੱਡੀਆਂ ਜਿਹੜੀਆਂ ਸੀਗੀਆਂ ਉਹ ਕੱਢ ਕੇ ਗੋਡਾਊਨ ਦੇ ਵਿੱਚੋਂ ਅਤੇ ਉਸ ਬੰਦੇ ਤੋਂ ਪਰਚੇਜ ਕਰਕੇ ਜਿਨ੍ਹਾਂ ਦੀ ਬਿਲਿੰਗ ਹੋਈ ਸੀਗੀ, ਉੱਥੋਂ ਉਹਨਾਂ ਨੇ ਉਹਨੂੰ ਰਿਲੀਜ਼ ਆਰਡਰ ਜਾਰੀ ਹੋਇਆ ਸੀਗਾ ਕੰਸਰਨਡ ਸਰਕਾਰੀ ਅਦਾਰੇ ਵੱਲੋਂ। ਤਾਂ ਉਸ ਅਦਾਰੇ ਨੇ ਜਿਹੜਾ NC national cooperative ਜਿਹੜਾ ਅਦਾਰਾ ਹੈਗਾ, ਉਸ ਵੱਲੋਂ ਇਹ ਜਾਰੀ ਹੋਇਆ ਸੀ, ਦਿੱਲੀ ਦੇ ਵੱਲੋਂ ਨੈਸ਼ਨਲ ਇਹਨਾਂ ਨੂੰ ਸਰਟੀਫਿਕੇਟ ਜਾਰੀ ਹੋਇਆ ਸੀ। ਉਸ ਸਰਟੀਫਿਕੇਟ ਦੇ ਆਧਾਰ ਦੇ ਉੱਤੇ ਇਹਨਾਂ ਨੇ ਇੱਥੋਂ ਮਾਲ ਕੱਢਿਆ, ਜਦ ਕਿ ਲੈ ਕੇ ਇਹਨੂੰ ਜਾਣਾ ਸੀਗਾ ਆਪਣੇ ਫਤਿਹਾਬਾਦ, ਜਿੱਥੇ ਇਹਨਾਂ ਦੀ ਮੇਨ ਫਰਮ ਹੈ, ਜਿੱਥੇ ਮਿਲਿੰਗ ਸੀਗੀ। ਪਰ ਉੱਥੇ ਲਿਜਾਣ ਦੀ ਬਜਾਏ ਇਹਨਾਂ ਨੇ ਇੱਥੇ ਲੋਕਲ ਮਿਲਰਸ ਦੇ ਨਾਲ ਹੀ ਟਾਈ ਅਪ ਕਰਕੇ ਉਹਨਾਂ ਤੋਂ 34-35 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਉਹ ਗੱਡੀਆਂ ਲਾਤੀਆਂ। ਜਿਹੜੇ ਦੋ ਟਰੱਕ ਲਾਏ ਨੇ, ਕਰੀਬ 20 ਲੱਖ ਰੁਪਏ ਦੇ ਇਹ ਟਰੱਕ ਜਿਹੜੇ ਨੇ ਭਰ ਕੇ ਇਹਨਾਂ ਨੇ ਇੱਥੇ ਡਰੋਪ ਕਰਤੇ, ਜਦ ਕਿ ਇਹ ਜਾਣੇ ਉੱਥੇ ਬਣਦੇ ਸੀਗੇ ਔਰ ਲੋਕਾਂ ਦੇ ਵਿੱਚ ਪੈਕਿੰਗ ਹੋ ਕੇ ਇਹ ਵੰਡੇ ਜਾਣੇ ਸੀ।
ਸਰ, ਇਹ ਕਿੰਨੇ ਕੁ ਦੀ ਠੱਗੀ ਹੈ?
ਇਹ ਇੱਕ ਜੇਕਰ ਇਹ ਸਾਰਾ ਮਾਲ ਇਸੇ ਤਰੀਕੇ ਨਾਲ ਹੀ ਕੱਢ ਰਿਹਾ, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਇਨਫੋਰਮੇਸ਼ਨ 'ਤੇ ਕੇਸ ਰਜਿਸਟਰਡ ਕੀਤਾ, ਇਨਵੈਸਟੀਗੇਸ਼ਨ ਕਰ ਰਹੇ ਹੈਗੇ। ਟੋਟਲ ਜਿਹੜਾ 1 ਕਰੋੜ 85 ਲੱਖ ਦਾ ਇਹਨੂੰ ਜਿਹੜਾ 1000 ਮੀਟ੍ਰਿਕ ਟਨ ਦਾ ਜਿਹੜਾ ਬਣਦਾ ਹੈਗਾ, ਜਿੱਥੋਂ 18.5% ਦੇ ਹਿਸਾਬ ਨਾਲ ਇਹਨੂੰ 18.5 ਰੁਪਏ ਕਿੱਲੋ ਦੇ ਹਿਸਾਬ ਨਾਲ ਇਹਨੂੰ ਇੰਨਾ ਬਣਦਾ ਹੈਗਾ। ਜਦ ਇਹਨੇ 29 ਰੁਪਏ ਦੇ ਹਿਸਾਬ ਨਾਲ ਇਹਨੇ ਵੇਚਣਾ ਸੀਗਾ, 29 ਰੁਪਏ ਪ੍ਰਤੀ ਕਿੱਲੋ ਦੇ 2 ਕਰੋੜ 90 ਲੱਖ ਦੇ ਕਰੀਬ।
ਇਹਨੇ ਵੇਚਦਾ 34 ਕਰੋੜ।
ਇਹਨੇ ਉਹਨੂੰ 3 ਕਰੋੜ ਅਤੇ 34 ਲੱਖ ਦੇ ਹਿਸਾਬ ਨਾਲ, 3 ਕਰੋੜ ਤੋਂ ਉੱਪਰ, ਮਤਲਬ ਜਿਹੜਾ 40 ਲੱਖ ਦੇ ਕਰੀਬ ਇਹ ਜਿਹੜਾ ਵੇਚਤਾ ਵਿਦਆਊਟ ਕੋਈ ਖਰਚਾ ਕੀਤੇ। ਕਰੀਬ ਇਹਨੂੰ 1 ਕਰੋੜ 55 ਲੱਖ ਦਾ ਸਿੱਧਾ ਹੀ ਫਾਇਦਾ ਗੇਨ ਕਰ ਲਿਆ, ਜਦ ਕਿ ਉਹ ਕੋਈ ਖਰਚਾ ਨਹੀਂ, ਕੋਈ ਉਹ ਲੋਕਲ ਹੀ ਗੱਡੀਆਂ ਕਟਵਾ ਕੇ ਉੱਥੇ ਇਹਨਾਂ ਨੇ ਕਰਤਾ ਜੀ।
ਕਿੰਨੇ ਲੋਕ ਸਰ ਅਰੈਸਟ ਹੋਏ ਨੇ ਇਸ ਦੇ ਵਿੱਚ?
ਇਹਦੇ 'ਚ ਤਿੰਨ ਵਿਅਕਤੀ ਜਿਹੜੇ ਅਰੈਸਟ ਕੀਤੇ ਨੇਗੇ, ਜਿਹਦੇ 'ਚ ਜਿਹੜਾ ਫਰਮ ਦਾ ਓਨਰ ਹੈਗਾ, ਜਿਹੜੀ ਇਹ ਇਹਦੇ 'ਚ ਸ਼ਿਵ ਸ਼ਕਤੀ ਫਰਮ ਦਾ ਓਨਰ ਹੈਗਾ ਗੋਪਾਲ, ਅਤੇ ਇੱਕ ਦੋ ਡਰਾਈਵਰ ਨੇ ਜਿਹੜੇ ਟਰੱਕ ਲੈ ਕੇ ਆਏ ਸੀ। ਤਿੰਨ ਵਿਅਕਤੀ ਅਸੀਂ ਫਿਲਹਾਲ ਅਰੈਸਟ ਕੀਤੇ ਨੇਗੇ। ਉਸ ਤੋਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ। ਜਿਹੜਾ ਦਲਾਲ ਹੈਗਾ ਵਿੱਚ ਇਹਦੇ 'ਚ, ਜਿਹੜਾ ਬਰੋਕਰ ਸੀਗਾ, ਉਹਨੇ ਵੀ ਇਹਨਾਂ ਤੋਂ ਪੈਸੇ ਜਿਹਨੇ ਲਏ ਨੇ ਅੱਗੇ, ਉਹਦੇ ਮੁਤਾਬਕ ਅੱਗੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨੇ ਕੁ ਟਰੱਕ ਹੋਰ ਕੱਢੇ ਨੇ ਇੱਥੋਂ ਅਤੇ ਜਾਂ ਕਿਤੇ ਹੋਰ ਵੀ ਕਿਤੇ ਨੇੜੇ ਤੇੜੇ ਸਾਡੇ ਬਠਿੰਡਾ ਦੇ ਏਰੀਏ ਦੇ ਵਿੱਚ ਕਿਤੇ ਟਰੱਕਾਂ ਦੇ ਵਿੱਚ ਮਾਲ ਜਿਹੜਾ ਹੈਗਾ ਸ਼ੈਲਰਸ ਨੂੰ ਵਿਕਿਆ ਹੈਗਾ, ਇਹਦੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸ਼ੈਲਰ ਵਾਲੇ ਵੀ ਕਾਰਵਾਈ ਹੋ ਰਹੀ ਸਰ, ਜਿਹਨੇ ਲਿਆ ਸਾਰਾ ਮਾਲ?
ਬਿਲਕੁਲ, ਉਹ ਸ਼ੈਲਰ ਵਾਲਾ ਜਿਹੜਾ ਇਹ ਸ਼ੈਲਰ ਕਿਸੇ ਦੂਰ ਦੇ ਇਹਨਾਂ ਦੇ ਰਿਸ਼ਤੇਦਾਰ ਦਾ ਸ਼ੈਲਰ ਸੀਗਾ, ਜਿਹੜਾ ਇੱਥੇ ਅੰਜਨਾ ਰਾਈਸ ਮਿੱਲ ਹੈ। ਐਕਚੁਅਲੀ ਜਿਹੜਾ ਮੇਨ ਕਲਪਰੇਟ ਹੈਗਾ ਇਹਦੇ 'ਚ, ਉਹ ਉਹਦਾ ਗੜ੍ਹਸ਼ੰਕਰ ਸ਼ਿਵ ਸ਼ਕਤੀ ਮਿਲਰ ਹੈ। ਉਹਦਾ ਮਾਲ ਜਿਹੜਾ ਸੀ ਇੱਥੇ ਇਹਨੇ ਡਰੋਪ ਕਰਕੇ ਲੋਕਲ, ਤਾਂ ਕਿ ਕਿਉਂਕਿ GPS ਲੱਗਿਆ ਹੁੰਦਾ ਹੈਗਾ, ਉੱਥੋਂ ਕਈ ਵਾਰੀ ਉਹਨਾਂ ਨੂੰ ਇਹ ਲੱਗਦਾ ਵੀ ਗੱਡੀ ਦਾ ਪਤਾ ਨਾ ਲੱਗ ਜੇ, ਇੱਥੇ ਲੋਕਲ ਹੀ ਗੱਡੀਆਂ ਡਰੋਪ ਕਰਕੇ ਉੱਥੋਂ ਆਪਦੀ ਪ੍ਰਾਈਵੇਟ ਕਿਸੇ ਹੋਰ ਟਰੱਕ ਦੇ ਉੱਤੇ ਲੋਡ ਕਰਕੇ ਪਲਟੀ ਕਰਕੇ ਉੱਥੇ ਗੜ੍ਹਸ਼ੰਕਰ ਲੈ ਕੇ ਜਾਣਾ ਸੀਗਾ। ਜਿਸ ਤੋਂ ਪਹਿਲੇ ਜਦੋਂ ਇਹ ਉਹਨੂੰ ਲਾਹ ਰਹੇ ਸੀ, ਅਸੀਂ ਤੁਰੰਤ ਉੱਥੇ ਕਾਰਵਾਈ ਕਰਦੇ ਹੋਏ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਨੇ ਜਾਂ ਸਾਡੇ ਚੀਫ ਡਾਇਰੈਕਟਰ ਵਿਜੀਲੈਂਸ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਉਹਨਾਂ ਦੇ ਉੱਤੇ ਨਿਗਰਾਨੀ ਰੱਖਦੇ ਹੈਗੇ। ਜਿਹੜੇ ਵੀ ਕੋਈ ਗਲਤ ਕੰਮ ਕਰਦੇ ਹੈਗੇ ਜਾਂ ਕਿਸੇ ਤਰੀਕੇ ਨਾਲ ਸਰਕਾਰ ਨੂੰ ਲੋਸ ਪਹੁੰਚਾਉਂਦੇ ਹੈਗੇ, ਉਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਤੁਰੰਤ ਉੱਥੇ ਮੌਕੇ 'ਤੇ ਫੜਿਆ ਹੈਗਾ।
ਇਹ 'ਚ ਹੋਰ ਸ਼ੈਲਰਾਂ ਵਾਲੇ ਵੀ ਸਰ ਹੋ ਸਕਦੇ ਆ ਸ਼ਾਮਿਲ, ਕੋਈ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ?
ਦੇਖੋ, ਇਹਦੇ 'ਚ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਹਲੇ ਬਹੁਤ ਹੋਣਾ, ਕਿਉਂਕਿ ਪ੍ਰੀ ਮੈਚੁਰ ਕੇਸ ਆ, ਜੇ ਸਟਾਰਟ ਕੱਲ੍ਹ ਹੀ ਹੋਇਆ ਰਾਤ ਨੂੰ। ਅੱਜ ਅਸੀਂ ਉਹਨਾਂ ਦਾ ਰਿਮਾਂਡ ਵਗੈਰਾ ਲਿਆ। ਰਿਮਾਂਡ ਲੈਣ ਤੋਂ ਬਾਅਦ ਫਿਰ ਬਾਕੀ ਜਿਹੜੀ ਪੁੱਛਗਿੱਛ ਹੈਗੀ ਉਸ ਤੋਂ ਕਲੀਅਰ ਹੋਊਗਾ ਵੀ ਕਿੰਨੇ।
ਕਿੰਨੇ ਦਿਨਾਂ ਦਾ ਰਿਮਾਂਡ ਮਿਲ ਗਿਆ?
ਇਹ 24 ਤਰੀਕ ਤੱਕ ਦਾ ਸਾਨੂੰ ਰਿਮਾਂਡ ਮਿਲਿਆ, 24 ਤਰੀਕ ਨੂੰ ਇਹਨਾਂ ਨੂੰ ਪ੍ਰੋਡਿਊਸ ਕਰਨਾ ਕੋਰਟ ਦੇ ਵਿੱਚ।